ਬੜੀ ਜ਼ਰੂਰੀ ਇੱਕ ਚੀਜ਼ ਵਿਖਾਉਣ ਲੱਗੇ ਆ। ਕਈ ਵਾਰ ਕੀ ਹੁੰਦਾ ਵਾ, ਆ ਜਿਹੜੇ ਨਟ ਵਾ, ਇਸ ਤਰ੍ਹਾਂ ਆਪਾਂ ਕਈ ਥਾਵਾਂ ਤੇ ਵੇਖਦੇ ਆ ਝੰਡ ਹੋ ਜਾਂਦੀ ਆ ਹਨਾ, ਇਹ ਨਟ ਕੱਢਣੇ ਬੜੇ ਮੁਸ਼ਕਲ ਹੋ ਜਾਂਦੇ ਆ। ਪਿੱਛੇ ਨੂੰ ਕੱਢਦੇ ਇੱਧਰ ਨੂੰ ਨਹੀਂ ਨਿਕਲਣਾ ਇਹਨੇ ਨਟ ਨੇ ਖੋਲਿਆ ਖੋਲਿਆ ਕਿਉਂਕਿ ਅਗਲੇ ਪਾਸੇ ਹੋਈ ਇਹਦੀ ਝੰਡ। ਆ ਵੇਖੋ, ਅਗਲੇ ਪਾਸੇ ਦਾ ਸਿਰਾ ਫੁੱਲਿਆ ਪਿਆ, ਇਹ ਨਟ ਨਿਕਲਣਾ ਨਹੀਂ ਐਵੇਂ। ਹੁਣ ਆਪਾਂ ਕਿਵੇਂ ਕੱਢਣਾ ਵਾ ਇਹਨੂੰ, ਆਜੋ ਤੁਹਾਨੂੰ ਉਹਦੀ ਇੱਕ ਸਕੀਮ ਦੱਸਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹਾਂ। ਅੱਜ ਤੁਹਾਨੂੰ ਬੜੀ ਜ਼ਰੂਰੀ ਇੱਕ ਚੀਜ਼ ਵਿਖਾਉਣ ਲੱਗੇ ਆ। ਕਈ ਵਾਰ ਕੀ ਹੁੰਦਾ ਵਾ, ਆ ਜਿਹੜੇ ਨਟ ਵਾ, ਇਸ ਤਰ੍ਹਾਂ ਆਪਾਂ ਕਈ ਥਾਵਾਂ ਤੇ ਵੇਖਦੇ ਆ ਝੰਡ ਹੋ ਜਾਂਦੀ ਆ ਹਨਾ, ਇਹ ਨਟ ਕੱਢਣੇ ਬੜੇ ਮੁਸ਼ਕਲ ਹੋ ਜਾਂਦੇ ਆ। ਹੁਣ ਵੇਖੋ, ਜੇ ਆਪਾਂ ਇਹਨੂੰ ਪਿੱਛੇ ਨੂੰ ਕੱਢਦੇ ਇੱਧਰ ਨੂੰ ਨਹੀਂ ਨਿਕਲਣਾ ਇਹਨੇ ਨਟ ਨੇ ਖੋਲਿਆ ਖੋਲਿਆ ਕਿਉਂਕਿ ਅਗਲੇ ਪਾਸੇ ਹੋਈ ਇਹਦੀ ਝੰਡ। ਆ ਵੇਖੋ, ਅਗਲੇ ਪਾਸੇ ਦਾ ਸਿਰਾ ਫੁੱਲਿਆ ਪਿਆ, ਇਹ ਨਟ ਨਿਕਲਣਾ ਨਹੀਂ ਐਵੇਂ। ਹੁਣ ਆਪਾਂ ਕਿਵੇਂ ਕੱਢਣਾ ਵਾ ਇਹਨੂੰ, ਆਜੋ ਤੁਹਾਨੂੰ ਉਹਦੀ ਇੱਕ ਸਕੀਮ ਦੱਸਦੇ ਆ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ ਵੀ ਇਹਨੂੰ ਇਧਰੋਂ ਆਪਾਂ ਜਿਹੜਾ ਨਟ ਵਾ ਇਹਦਾ ਆਹ ਪਾਸਾ ਵੱਢ ਦੇਣਾ ਵਾ। ਗਿੱਲ ਸਾਹਿਬ ਵੱਢੋ ਇਹਨੂੰ। ਠੀਕ ਹੈ ਜੀ, ਵੱਢਿਆ ਗਿਆ ਹੁਣੇ। ਹੁਣ ਇਹਨੂੰ ਆਪਾਂ ਇੱਧਰ ਨੂੰ ਨਹੀਂ ਕੱਢਣਾ, ਹੁਣ ਆਪਾਂ ਇਹਨੂੰ ਕੀ ਕਰਨਾ ਵਾ, ਇਹਨੂੰ ਹੁਣ ਆਪਾਂ ਐ ਨੂੰ ਕੱਢਣਾ। ਠੀਕ ਹੈ ਜੀ, ਹੁਣ ਆਪਾਂ ਐ ਨੂੰ ਕੱਢਣਾ। ਇਹਨੂੰ ਐ ਨੂੰ ਕਿਵੇਂ ਕੱਢਣਾ, ਹੁਣ ਇਹਨੂੰ ਵੀ ਦੱਸ ਦਿਆਂ ਤੁਹਾਨੂੰ ਇਹਦੇ ਵਾਸਤੇ ਕੀ ਸਕੀਮ ਲਾਉਣੀ ਆ।
ਜਿਹੜੇ ਪਾਸੇ ਕਾਵਲੇ ਦੀ ਝੰਡ ਹੋਈ ਸੀਗੀ ਉਸ ਪਾਸੇ ਆਪਾਂ ਇਹਨੂੰ ਸਰੀਆ ਵੈਲਡਿੰਗ ਕਰ ਲਿਆ ਵਾ। ਸਰੀਆ ਵੈਲਡਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਪੱਕਾ ਜ਼ਰੂਰ ਕਰ ਲੈਣਾ ਸਰੀਆ ਵੈਲਡਿੰਗ ਕਰਕੇ, ਤਾਂ ਕਿ ਟੁੱਟੇ ਨਾ ਸਰੀਆ। ਇਹਨੂੰ ਇੰਨਾ ਕੁ ਮਜ਼ਬੂਤ ਵੈਲਡਿੰਗ ਕਰਨਾ ਅਤੇ ਇਹ ਵੀ ਧਿਆਨ ਰੱਖਣਾ ਕਿ ਵੈਲਡਿੰਗ ਆਸੇ-ਪਾਸੇ ਨਾ ਕਿਤੇ ਹੋ ਜੇ, ਕਿਉਂਕਿ ਜੇ ਉਹ ਆਸੇ-ਪਾਸੇ ਹੋ ਗਿਆ ਤਾਂ ਉਹਨੇ ਨਟ ਨੇ ਖੁੱਲ੍ਹਣਾ ਨਹੀਂ ਆ। ਸਿਰਫ ਕਾਵਲਾ ਜਿਹੜਾ ਵਾ ਉਹਦੇ ਉੱਤੇ ਹੀ ਇਹਨੂੰ ਵੈਲਡਿੰਗ ਕਰਨਾ ਵਾ। ਠੀਕ ਹੈ ਜੀ, ਇਹਨੂੰ ਧਿਆਨ ਨਾਲ ਵੈਲਡਿੰਗ ਕਰਨਾ ਵਾ ਅਤੇ ਵੈਲਡਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਕੁਝ ਸੱਟਾਂ ਵੀ ਮਾਰਾਂਗੇ। ਉਹਦੇ ਨਾਲ ਕੀ ਆ ਕਿ ਕਾਵਲਾ ਜਿਹੜਾ ਵਾ ਉਹਦੇ ਵਿੱਚ ਚੂੜੀ ਇਹਦੀ ਢਿੱਲੀ ਹੋ ਜੂਗੀ ਅਤੇ ਹਿੱਲ ਜੂਗਾ। ਠੀਕ ਹੈ ਜੀ, ਉਸ ਤੋਂ ਬਾਅਦ ਇਹਨੂੰ ਆਪਾਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਵੇਖਦੇ ਹਾਂ ਵੀ ਕੀ ਆਪਾਂ ਨੂੰ ਇਹਦਾ ਰਿਜ਼ਲਟ ਕੀ ਮਿਲਦਾ ਵਾ, ਛੇਤੀ ਨਿਕਲਦਾ ਕਿ ਜਾਂ ਆਪਾਂ ਅੱਗੇ ਨਾਲੋਂ ਵੀ ਤੰਗ ਹੁੰਦੇ ਹਾਂ। ਆਜੋ ਵੇਖਦੇ ਹਾਂ ਆਪਾਂ ਹੁਣ। ਠੀਕ ਹੈ ਜੀ, ਵੈਲਡਿੰਗ ਹੁਣ ਆਪਾਂ ਇਹਨੂੰ ਕਰ ਲਿਆ ਵਾ, ਹੁਣ ਆਪਾਂ ਇਹਨੂੰ ਖੋਲ੍ਹ ਕੇ ਵੇਖਦੇ ਹਾਂ।
ਇਹਦੇ ਤੇਲ ਪਾਓ ਇਧਰਲੇ ਪਾਸੇ। ਚੱਲ ਬਸ ਕਰੋ। ਲਓ ਜੀ, ਵੇਖੋ ਨਟ ਦੀ ਹਾਲਤ ਕਿੰਨੇ ਸੌਖੇ ਤਰੀਕੇ ਨਾਲ ਨਿਕਲ ਗਿਆ। ਕੋਈ ਬਹੁਤਾ ਜ਼ਿਆਦਾ ਤੰਗ ਨਹੀਂ ਕੀਤਾ ਇਹਨੇ, ਪਰ ਨਟ ਦੀ ਹਾਲਤ ਵੇਖੋ ਤੁਸੀਂ, ਆਹ ਨਟ ਸੀ। ਠੀਕ ਹੈ ਜੀ। ਜੇ ਕਿਤੇ ਇਹੋ ਜਿਹੀ ਨੌਬਤ ਆਵੇ, ਤਰੀਕੇ ਨਾਲ ਕੰਮ ਕਰੋ। ਇਹ ਨਹੀਂ ਹੈ ਕਿ ਉਹਨੂੰ ਪਿਛਾਂਹ ਨੂੰ ਕੱਢਾਂਗੇ। ਜੇ ਆਪਾਂ ਪਿਛਾਂਹ ਨੂੰ ਕੱਢਦੇ ਨਾ, ਇਹਨੇ ਚੂੜੀ ਨੇ ਨਿਕਲਣ ਨਹੀਂ ਦੇਣਾ ਪਿੱਛੇ। ਤੇ ਆਪਾਂ ਉਹਦਾ ਸਿਰਾ ਵੱਢ ਕੇ ਇੱਧਰ ਨੂੰ ਕੱਢਿਆ ਤੇ ਸੌਖਾ ਨਿਕਲ ਆਇਆ। ਠੀਕ ਆ। ਹਾਂ, ਬਾਕੀ ਜੇ ਕੋਈ ਇਸ ਤੋਂ ਇਲਾਵਾ ਹੋਰ ਵੀਡੀਓ ਇਹੋ ਜਿਹੀਆਂ ਵੇਖਣੀਆਂ ਹੋਣ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।